ਮਾਤਾ ਜੀ, ਕੀ ਗੱਲ ਬਾਤ ਹੋਈ ਤੁਹਾਡੇ ਬੇਟੇ ਨੂੰ ਜੀ? ਕਿਸ ਤਰ੍ਹਾਂ ਮੌਤ?
ਵੀਰ ਜੀ, ਇੱਥੋਂ ਸੁੱਤਾ ਉੱਠਿਆ ਤੇ ਮੈਨੂੰ ਆਂਦਾ, ਮੰਮੀ ਮੈਨੂੰ ਸਵਾਰੀਆਂ ਮਿਲ ਗਈਆਂ ਟੈਂਪੂ ਦੀਆਂ। ਕੰਮ ਤੇ ਜਾਂਦਾ, ਮਿਸਤਰੀ ਦਾ ਕੰਮ ਕਰਦਾ ਸੀ।
ਹੂੰ
ਜਿਹੜਾ ਵੀ ਕੰਮ ਮਿਲਦਾ ਸੀ ਕਰ ਲੈਂਦਾ ਸੀ, ਕਿਰਪਾਨ ਦਾ ਵੀ ਕਰ ਲੈਂਦਾ ਸੀ, ਸਾਰੇ ਕੰਮ ਸਿੱਖਿਆ। ਤੇ ਮੈਨੂੰ ਆਂਦਾ, ਚਾਹ ਬਣਾ ਦੇ ਮੰਮੀ, ਮੈਂ ਦੁੱਧ 'ਚ ਪੱਤੀ ਪਾ ਦਿੱਤੀ। ਮੈਂ ਕਿਹਾ ਚੱਲ ਪੀ ਲਾ। ਆਂਦਾ, ਮੰਮੀ ਮੈਂ ਕੰਮ ਤੇ ਨਹੀਂ ਜਾਣਾ, ਮੈਨੂੰ ਸਵਾਰੀਆਂ ਮਿਲ ਗਈਆਂ ਵਾ। ਤੇ ਉਹ ਵੀਰਾ ਮੇਰੀਆਂ ਦੋਵਾਂ ਅੱਖਾਂ ਨੂੰ ਨਿਗਾਹ ਨਹੀਂ ਹੈਗੀ।
ਹੂੰ
ਇੱਕ ਅੱਖ ਦੀ ਬੰਦ ਹੈ ਸੱਜੀ ਦੀ, ਤੇ ਖੱਬੀ ਬਣਵਾਈ ਆ, ਲੈਂਸ ਪਵਾਇਆ, ਇਹ ਵੀ ਖਰਾਬ ਹੋ ਗਿਆ।
ਉਹਦਾ ਦੱਸੋ ਸਭ।
ਤੇ ਮੇਰੇ ਪੱਥਰੀਆਂ ਦਾ ਆਪਰੇਸ਼ਨ ਹੋਇਆ, ਅਜੇ ਪਿੱਤੇ ਦੀਆਂ ਪੱਥਰੀਆਂ ਨਹੀਂ ਨਿਕਲੀਆਂ। ਮੇਰੀ ਬਹੁਤ ਮੰਦੀ ਹਾਲਤ ਵਾ। ਮੈਂ ਆਪਣੇ ਪੁੱਤ ਨੂੰ, ਉਹ ਗਿਆ ਸੀ ਸਵਾਰੀਆਂ ਲੈ ਕੇ, ਫਿਰ ਸ਼ਾਮਾਂ ਤੱਕ ਉਡੀਕਦੀ ਰਹੀ ਆ ਵੀ ਭੈਣ ਗੋਇੰਦਵਾਲ ਵਿਆਹੀ ਆ, ਮੈਂ ਕਿਹਾ ਉੱਥੇ ਚਲ ਗਿਆ ਹੋਊਗਾ। ਮੈਂ ਉਡੀਕਦੀ ਰਹੀ ਦੋ ਤਿੰਨ ਦਿਨ, ਨਹੀਂ ਪਤਾ ਲੱਗਾ। ਉੱਥੋਂ ਕਿਤੇ ਬਾਬਿਆਂ ਕੋਲ ਮਿਲੀ ਇਹਦੀ, ਫਿਰ ਪਤਾ ਲੱਗਾ ਜਿਹੜੀ ਵੀਡੀਓ ਆਈ।
ਹੂੰ ਕੀ ਮੰਗ ਕੀ ਕਰਦੇ ਜੇ?
ਹਾਂ,
ਕੀ ਮੰਗਦੇ ਪੁਲਿਸ ਨੂੰ ਕੀ ਕਹਿਣਾ ਵਾ?
ਕੀ ਮੰਗ ਕਰਦੇ ਜੇ?
ਕੀ ਕਹਿੰਦੇ ਜੇ?
ਕਹਿੰਦੇ ਆ ਵੀ ਤੁਸੀਂ ਚਲੋ ਜਿਨ੍ਹਾਂ ਨੇ ਮੇਰੇ ਪੁੱਤ ਨੂੰ ਮਾਰਿਆ, ਵੀਰ ਨੂੰ, ਮੈਨੂੰ ਉਹਨਾਂ ਦਾ ਲੱਭਣੇ ਚਾਹੀਦੇ।
ਭਾਈ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਇਹ ਜਿਨ੍ਹਾਂ ਦੀ ਮੌਤ ਹੋਈ ਹੈ, ਕੀ ਲੱਗਦਾ ਤੁਹਾਡਾ ਜੀ?
ਇਹ ਆਪਣਾ ਛੋਟਾ ਸਾਲਾ ਹੈ ਜੀ।
ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਵੀਰ ਜੀ ਇਹ ਹੋਈ, ਇਹ ਨਾ ਰੋਜ਼ਾਨਾ ਦੀ ਤਰ੍ਹਾਂ ਆਪਣੇ ਕੰਮ ਕਾਰ ਤੇ ਗਿਆ ਤੇ ਮਤਲਬ ਕਿ ਕੰਮ ਤੋਂ ਵਾਪਸ ਆ ਰਿਹਾ ਸੀ, ਸਾਢੇ ਕੁ ਅੱਠ ਵਜੇ ਦੀ ਗੱਲ ਆ, ਤੇ ਕੁਝ ਅਣਪਛਾਤੇ ਬੰਦਿਆਂ ਨੇ ਮਤਲਬ ਕਿ ਇਹਨੂੰ ਸੱਟਾਂ ਬੇਟਾਂ ਲਾਤੀਆਂ ਤੇ ਸੱਟਾਂ ਵੀ ਇੰਨੀਆਂ ਕੁ ਲਾਤੀਆਂ ਵੀ ਡੈਥ ਹੀ ਹੋ ਗਈ ਇਹਦੀ ਹੁਣ।
ਹੂੰ
ਤੇ ਯਾਨੀ ਕਿ ਅਸੀਂ ਹੁਣ ਕਾਰਵਾਈ ਚਾਹੁੰਦੇ ਹਾਂ ਪੁਲਿਸ ਨੂੰ। ਅਸੀਂ ਫਤਿਹਾਬਾਦ ਚੌਂਕੀ ਵੀ ਦਰਖਾਸਤ ਦਿੱਤੀ ਹੈ ਤੇ ਗੋਂਦਲਾ ਸਾਹਿਬ ਵੀ।
ਹੂੰ
ਤੇ ਤਕਰੀਬਨ ਤੁਸੀਂ ਘਰ ਦੇ ਹਾਲਾਤ ਵੇਖ ਸਕਦੇ ਜੇ, ਘਰ ਦੇ ਹਾਲਾਤ ਵੀ ਕਿੰਨੇ ਮਾੜੇ, ਯਾਨੀ ਕਿ ਕਮਾਊ ਪੁੱਤ ਯਾਨੀ ਕਿ ਚਲੇ ਗਿਆ ਇਹਨਾਂ ਦਾ।
ਹੂੰ
ਯਾਨੀ ਕਿ ਇਨਸਾਫ ਚਾਹੁੰਦੇ ਅਸੀਂ ਵੀ ਇਨਸਾਫ ਮਿਲੇ ਤੇ ਪੁਲਿਸ ਤੋਂ ਵੀ ਇਨਸਾਫ ਚਾਹੁੰਦੇ ਹਾਂ ਤੇ ਗਾਂਹ ਤੋਂ ਅੱਗੇ ਤੋਂ ਯਾਨੀ ਕਿ ਇਹ ਇਹ ਤੇ ਚਲੇ ਗਿਆ, ਕਿਸੇ ਦਾ ਧੀ ਪੁੱਤ ਇੱਦਾਂ ਨਾ ਹੋਵੇ, ਕਿਉਂਕਿ ਜਾਨੋਂ ਮਾਰਨ ਦਾ ਹੱਕ ਸਿਰਫ ਪਰਮਾਤਮਾ ਦੇ ਕੋਲ, ਬੰਦੇ ਨੂੰ ਜਾਨੋਂ ਮਾਰਨ ਦਾ ਹੱਕ ਨਹੀਂ ਹੈਗਾ। ਚਾਹੇ ਕਿਸੇ ਦਾ ਧੀ ਮਾੜਾ ਜਾਂ ਪੁੱਤ ਮਾੜਾ ਵਾ, ਤੇ ਉਹਨੂੰ ਬੰਦੇ ਨੂੰ ਮਾਰਨ ਦਾ ਹੱਕ ਕਿਹਨੇ ਦਿੱਤਾ? ਅਸੀਂ ਇਨਸਾਫ ਚਾਹੁੰਦੇ ਹਾਂ ਵੀ ਦੋਸ਼ੀਆਂ ਨੂੰ ਜਿਹੜਾ ਉਹ ਜਲਦ ਤੋਂ ਜਲਦ ਜੇਲ੍ਹ ਦੇ ਵਿੱਚ ਡੱਕਿਆ ਜਾਵੇ।
ਇਹ ਹਾਂਜੀ, ਕੀ ਨਾਂ ਤੁਹਾਡਾ ਜੀ?
ਹਰਭਜਨ ਸਿੰਘ ਜੀ।
ਸਰਪੰਚ ਮੌਜੂਦਾ ਕਿ ਸਾਬਕਾ ਜੀ?
ਸਾਬਕਾ ਜੀ।
ਕੀ ਕਹਿਣਾ ਚਾਹੋਗੇ ਜੇ ਤੁਹਾਡੇ ਪਿੰਡ ਦੇ ਨੌਜਵਾਨ ਦੀ ਅਣਪਛਾਤੇ ਵਿਅਕਤੀਆਂ ਨੇ ਜਿਹੜਾ ਮੌਤ ਦੇ ਘਾਟ ਉਤਾਰਿਆ?
ਅਣਪਛਾਤੇ ਭਾਵੇਂ ਹੋਣ, ਭਾਵੇਂ ਕਿਸੇ ਤਰ੍ਹਾਂ ਜੀ, ਬਹੁਤ ਬਹੁਤ ਮਾੜੀ ਗੱਲ ਵਾ। ਇਹਦੇ ਬੰਦੇ ਲੱਭਣੇ ਚਾਹੀਦੇ ਆ, ਕਤਲ ਤੇ ਸਭ ਕੁਛ ਹੋਣਾ ਚਾਹੀਦਾ ਵਾ। ਸਰਕਾਰ ਕੀ ਨਹੀਂ ਕਰ ਸਕਦੀ?
ਹੂੰ
ਸਭ ਕੁਝ ਕਰ ਸਕਦੀ ਆ ਜੇ ਲੱਭਣਾ ਹੋਵੇ। ਇਹਨੂੰ ਲੱਭ ਕੇ ਇਹਨਾਂ ਨੂੰ ਘਰਦਿਆਂ ਨੂੰ ਦੇਣਾ ਚਾਹੀਦਾ ਸਭ ਕੁਛ ਜੋ ਇਹਦਾ ਬਣਦਾ ਵਾ ਹੱਕ। ਹੱਕ ਬਣਦਾ ਉਹਨੂੰ ਜ਼ਰੂਰ ਦੇਣਾ। ਮੁੰਡਾ ਜੇ ਹੋ ਗਿਆ ਗਲਤ ਤੇ ਕਈ ਗਲਤ ਹੁੰਦੇ ਆ, ਪਰ ਨਹੀਂ, ਇਹਦਾ ਜੋ ਕਤਲ ਕੀਤਾ ਬਹੁਤ ਮਾੜੀ ਗੱਲ ਹੋਈ ਆ। ਅਸੀਂ ਪਿੰਡ ਦੇ ਬਹੁਤ ਇਸ ਗੱਲ 'ਤੇ ਨਾਰਾਜ਼ ਵਾ ਸਾਰੇ, ਤੇ ਇਹ ਆਪਣਾ ਲੱਭ ਕੇ ਕਤਲ ਤੇ ਬੰਦੇ ਤੇ ਦੱਸਣੇ ਚਾਹੀਦੇ ਆ। ਗਾਂਹ ਫਿਰ ਉਹ ਤੋਂ ਬੰਨ ਪੈ ਜੂ ਉਹਨਾਂ ਨੂੰ, ਗਾਂਹ ਨਾ ਕਰਨਗੇ। ਜੇ ਅੱਜ ਨਾ ਫੜੇ ਗਏ ਤੇ ਫਿਰ ਗਾਂਹ ਬਹੁਤ ਕੰਮ ਮਾੜਾ ਕਰਨਗੇ ਇਸ ਤਰ੍ਹਾਂ। ਇਸ ਕਰਕੇ ਇਹਨਾਂ ਨੂੰ ਨਾ ਜ਼ਰੂਰ ਹੀ ਆਪਾਂ ਸਾਰਿਆਂ ਨੇ ਹਿੰਮਤ ਕਰਨੀ ਚਾਹੀਦੀ ਆ, ਪੁਲਿਸ ਵਾਲਿਆਂ ਨੂੰ ਵੀ ਕਰਨੀ ਚਾਹੀਦੀ ਆ, ਸਾਡੇ ਇਲਾਕੇ ਵਾਲਿਆਂ ਨੂੰ ਵੀ ਕਰਨੀ ਚਾਹੀਦੀ ਆ। ਇਹਦੀਆਂ ਗੱਲਾਂ ਹੀ ਕਹਿੰਦੇ ਵਾਲੀਆਂ ਵਾ।
ਭਾਈ, ਕੀ ਨਾਂ ਤੁਹਾਡਾ ਜੀ?
ਭੁਪਿੰਦਰ ਸਿੰਘ।
ਕਿਹੜਾ ਪਿੰਡ ਹੈ ਜੀ?
ਰਾਹ ਚੜ।
ਕੀ ਗੱਲਬਾਤ ਹੋਈ ਜਿਹੜੀ ਨੌਜਵਾਨ ਦੀ ਆ ਮੌਤ ਹੋਈ ਹੈ ਜੀ?
ਇਹ ਜੀ ਇਸ ਤਰ੍ਹਾਂ ਆਟੋ ਚਲਾਉਂਦਾ ਸੀ ਆਪਦਾ ਤੇ ਉੱਥੇ ਰਾਹ 'ਚ ਮੁੜ ਕੇ ਅਣਪਛਾਤੇ ਬੰਦਿਆਂ ਨੇ ਕੋਈ ਇਹਨਾਂ ਹੱਥੋਂ ਪਾਈ ਪੈ ਗਏ, ਉਹਨਾਂ ਦੇ ਕਾਰਵਾਈ ਕੀਤੀ ਹੈ ਜੀ। ਮੁੜ ਕੇ ਸਾਨੂੰ ਦੂਜੇ ਦਿਨ ਪਤਾ ਪਤਾ ਲੱਗਾ, ਤੀਜੇ ਦਿਨ।
ਹੂੰ ਕੀ ਨਾਂ ਸੀ ਨੌਜਵਾਨ ਤੇ ਕਿੰਨੀ ਕੁ ਉਮਰ ਸੀ ਉਹਦੀ?
ਕਿਰਪਾਲ ਸਿੰਘ ਨਾਂ ਜੀ ਉਹਦੀ, ਤੀਹ ਸਾਲ ਉਮਰ ਹੈ।
ਤੁਹਾਨੂੰ ਬਾਅਦ 'ਚ ਕਿੱਦਾਂ ਪਤਾ ਲੱਗਦਾ ਜੀ?
ਆਹ ਸੋਸ਼ਲ ਮੀਡੀਆ ਤੇ ਮੋਬਾਈਲ ਤੋਂ ਪਤਾ ਲੱਗਾ ਜੀ, ਬਾਰਾਂ ਤਰੀਕ ਨੂੰ।
ਤਾਂ ਹਸਪਤਾਲ 'ਚ ਮੌਤ ਹੋਈ ਹੈ ਜੀ?
ਹਾਂਜੀ।
ਪ੍ਰਸ਼ਾਸਨ ਕੀ ਕਾਰਵਾਈ ਕਰ ਰਿਹਾ?
ਪੁਲਿਸ ਵਾਲਿਆਂ ਨੇ ਆਖਿਆ ਜੀ ਅਸੀਂ ਆਪਦੀ ਕਾਰਵਾਈ ਕਰਾਂਗੇ ਪੂਰੀ।
ਸਾਨੂੰ ਭਰੋਸਾ ਉਹਨਾਂ।
ਉਹਨਾਂ ਦੇ ਭਰੋਸਾ, ਜੋ ਕਰਨਗੇ ਆਪਦੇ ਹਿਸਾਬ ਨਾਲ ਕਾਰਵਾਈ ਕਰਨਗੇ।